ਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਬਲਜੀਤ ਦਾ ਸੱਚ ਕਿਵੇਂ ਸਾਹਮਣੇ ਆਇਆ ਰੋਜੀ ਦੇ, ਤਾਂ ਰੋਜੀ ਨੇ ਫਿਰ ਕਿਵੇਂ ਬਦਲਾ ਲਿਆ ਰੱਜੋ ਤੋਂ। ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ, ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਤੁਸੀਂ ਜਾਣਦੇ ਹੋ ਕਿ ਰੱਜੋ ਨੂੰ ਬਲਜੀਤ ਨੇ ਹੀ ਬੁਲਾਇਆ ਹੁੰਦਾ ਹੈ ਫੋਨ ਕਰਕੇ, ਕਿਉਂਕਿ ਇਸ ਵਿੱਚ ਹਰਪ੍ਰੀਤ ਨੂੰ ਪਤਾ ਹੈ ਜਾਂ ਬਲਜੀਤ ਨੂੰ ਪਤਾ ਹੈ। ਤਾਂ ਰੋਜੀ ਨੂੰ ਅਜੇ ਪਤਾ ਹੀ ਨਹੀਂ ਕਿ ਮੈਂ ਤਾਂ ਰੱਜੋ ਨੂੰ ਸੱਦਿਆ ਨਹੀਂ। ਜਦ ਰੱਜੋ ਉਸ ਨੂੰ ਪੁੱਛਦੀ ਹੈ ਤੇ ਰੱਜੋ ਨੂੰ ਵੀ ਚੰਗੀ ਤਰ੍ਹਾਂ ਪਤਾ ਨਹੀਂ ਲੱਗਦਾ, ਕਿਉਂਕਿ ਗੁਰਪ੍ਰੀਤ ਰੱਜੋ ਰੋਜੀ ਨੂੰ ਬੁਲਾ ਕੇ ਲੈ ਜਾਂਦਾ ਹੈ ਜਦ ਗੱਲ ਹੋਣ ਹੀ ਲੱਗਦੀ ਆ। ਰੱਜੋ ਜਾ ਕੇ ਆਪਣੇ ਘਰ ਵਾਲੇ ਨਾਲ ਸਾਰੀ ਗੱਲ ਕਰਦੀ ਆ ਕਿ ਰੋਜੀ ਨੇ ਪਤਾ ਨਹੀਂ ਕਿਉਂ ਬੁਲਾਇਆ, ਇੱਥੇ ਇਹਨਾਂ ਦੇ ਵੱਖਰਾ ਪ੍ਰੋਗਰਾਮ ਚੱਲ ਰਿਹਾ ਤੇ ਨਾਲੇ ਸਾਨੂੰ ਬੁਲਾ ਕੇ ਹੁਣ ਬ- ਪੁੱਛ ਵੀ ਨਹੀਂ ਰਹੇ। ਰੋਜੀ ਨੂੰ ਇਹ ਲੱਗ ਰਿਹਾ ਹੁੰਦਾ ਹੈ ਕਿ ਰੱਜੋ ਕਿਉਂ ਲੈ ਕੇ ਆਈ ਆ ਮੰਨੂ ਨੂੰ, ਕਿਉਂਕਿ ਉਸਨੇ ਪਹਿਲਾਂ ਤੋਂ ਹੀ ਰੋਕਿਆ ਹੋਇਆ ਸੀ ਕਿ ਮੰਨੂ ਮੇਰੇ ਮੱਥੇ ਨਹੀਂ ਲੱਗਣੀ ਚਾਹੀਦੀ। ਗੁਰਪ੍ਰੀਤ ਨੂੰ ਉਧਰ ਵੱਖ ਗੁੱਸਾ ਚੜਿਆ ਹੁੰਦਾ ਏ, ਪਰ ਉਹ ਇਸ ਟਾਈਮ ਬੋਲ ਵੀ ਨਹੀਂ ਸਕਦਾ ਸੀ, ਕਿਉਂਕਿ ਘਰ ਵਿੱਚ ਪ੍ਰੋਗਰਾਮ ਚੱਲ ਰਿਹਾ ਔਰ ਉਸ ਨੂੰ ਪਤਾ ਹੈ ਕਿ ਮੇਰੀ ਇਨਸਲਟ ਹੋ ਜਾਣੀ ਆ, ਇਸ ਕਰਕੇ ਉਸ ਟਾਈਮ ਉਹ ਚੁੱਪ ਹੀ ਰਹਿੰਦਾ ਹੈ। ਸੋ ਜਦ ਰੋ- ਰੋਜੀ ਦਾ ਦਾਅ ਲੱਗਦਾ ਏ ਤੇ ਰੋਜੀ ਫੇਰ ਰੱਜੋ ਦੇ ਕੋਲ ਜਾਂਦੀ ਆ, ਉਸ ਨੂੰ ਪੁੱਛਦੀ ਆ ਕਿ ਮੈਂ ਤਾਂ ਤੈਨੂੰ ਫੋਨ ਤੇ ਬਿਲਕੁਲ ਵੀ ਨਹੀਂ ਕਿਹਾ ਸੀ ਕਿ ਮੰਨੂ ਨੂੰ ਲੈ ਕੇ ਆਈਂ। ਸੋ ਜਦ ਰੱਜੋ ਕਹਿੰਦੀ ਆ ਕਿ ਤੇਰੀ ਮੇਰੇ ਨਾਲ ਕੱਲ੍ਹ ਹੀ ਗੱਲ ਹੋਈ ਸੀ, ਤੂੰ ਮੈਨੂੰ ਕਿਹਾ ਸੀ ਕਿ ਮੰਨੂ ਨੂੰ ਲੈ ਕੇ ਕੱਲ੍ਹ ਚਾਰ ਵਜੇ ਆ ਜਾਈਂ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਸੀ ਤੇ ਤੂੰ ਇੱਦਾਂ ਕਿਹਾ ਸੀ। ਪਰ ਰੋਜੀ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੁੰਦੀ। ਫਿਰ ਰੋਜੀ ਸੋਚਦੀ ਆ ਕਿ ਕੋਈ ਨਾ ਕੋਈ ਗੱਲ ਜ਼ਰੂਰ ਆ, ਕਿਉਂਕਿ ਜਿਹੜਾ ਤੈਨੂੰ ਕਿਸੇ ਨੇ ਬੁਲਾਇਆ ਏ, ਮੈਂ ਤਾਂ ਤੇਰੇ ਨਾਲ ਗੱਲ ਨਹੀਂ ਕੀਤੀ, ਮੈਂ ਘਰ ਹੀ ਨਹੀਂ ਹੈਗੀ ਸੀ। ਰੋਜੀ ਦੇ ਦਿਮਾਗ ਵਿੱਚ ਆਉਂਦਾ ਏ ਕਿ ਜਦ ਮੈਂ ਗੁਰਪ੍ਰੀਤ ਦੇ ਨਾਲ ਕੱਪੜੇ ਲੈਣ ਗਈ ਸੀ, ਉਸ ਟਾਈਮ ਕੱਲੀਆਂ ਘਰ ਵਿੱਚ ਹਰਪ੍ਰੀਤ ਤੇ ਬਲਜੀਤ ਸੀ। ਸੋ ਰੱਜੋ ਨੂੰ ਉਹ ਟਾਈਮ ਵੀ ਪੁੱਛਦੀ ਆ ਕਿ ਕਿੰਨੇ ਟਾਈਮ ਤੇ ਤੂੰ ਫੋਨ ਲਾਇਆ ਸੀ, ਕਿਉਂਕਿ ਉਸ ਟਾਈਮ ਤੇ ਰੋਜੀ ਘਰ ਨਹੀਂ ਹੁੰਦੀ। ਰੋਜੀ ਨੂੰ ਸ਼ੱਕ ਪੈ ਜਾਂਦਾ ਏ ਕਿ ਇਹ ਪੱਕਾ ਕੰਮ ਬਲਜੀਤ ਦਾ ਹੈ। ਉਹ ਸੋਚਦੀ ਆ ਕਿ ਸਮਾਗਮ ਹੁਣ ਖਤਮ ਹੋ ਜਾਏ, ਫਿਰ ਹੀ ਮੈਂ ਇਸ ਨੂੰ ਸਬਕ ਸਿਖਾਵਾਂਗੀ। ਤਾਂ ਇੱਦਾਂ ਹੀ ਹੁੰਦਾ ਏ, ਜਦੋਂ ਨਕਲੀ ਸਾਈਂ ਦਾ ਸਮਾਗਮ ਖਤਮ ਹੋ ਜਾਂਦਾ ਏ ਤੇ ਫਿਰ ਰੱਜੋ ਤੇ ਉਸਦਾ ਘਰ ਵਾਲਾ ਮੰਨੂ ਨੂੰ ਲੈ ਕੇ ਚਲੇ ਜਾਂਦੇ ਨੇ ਤੇ ਸ਼ਾਮ ਤੱਕ ਉਹ ਵਾਪਸ ਘਰ ਨੂੰ ਚਲ ਜਾਂਦੇ ਨੇ, ਪਰ ਉਧਰ ਨਕਲੀ ਸਾਈਂ ਵੀ ਚਲਾ ਜਾਂਦਾ ਹੈ। ਸੋ ਰਾਤ ਹੋ ਜਾਂਦੀ। ਅਗਲੇ ਦਿਨ ਜਦ ਸਾਰੇ ਉੱਠਦੇ ਨੇ ਤਾਂ ਰੋਜੀ ਦੇ ਦਿਮਾਗ ਵਿੱਚ ਉਹੀ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ। ਉਸ ਨੂੰ ਪਤਾ ਹੈ ਕਿ ਰਾਤ ਤਾਂ ਕਿਸੇ ਨੇ ਮੈਨੂੰ ਕੁਝ ਨਹੀਂ ਕਿਹਾ, ਪਰ ਹੁਣ ਗੁਰਪ੍ਰੀਤ ਨੇ ਵੀ ਇਹ ਗੱਲ ਛੇੜਨੀ ਆ ਤੇ ਇਸ ਤੋਂ ਪਹਿਲਾਂ ਹੀ ਮੈਂ ਬਲਜੀਤ ਨੂੰ ਬਕਾਉਣਾ ਏ। ਤਾਂ ਉਹ ਬਲਜੀਤ ਦੇ ਕੋਲ ਜਾਂਦੀ ਆ ਤੇ ਬਲਜੀਤ ਨੂੰ ਕਹਿੰਦੀ ਆ ਕਿ ਤੂੰ ਫੋਨ ਤੇ ਗੱਲ ਕਰਕੇ ਮੇਰੀ ਭੈਣ ਨੂੰ ਬੁਲਾਇਆ ਸੀ, ਸੱਚ ਦੱਸ ਦੇ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਬਲਜੀਤ ਨੂੰ ਡਰ ਵੀ ਲੱਗ ਰਿਹਾ ਹੁੰਦਾ ਏ, ਪਰ ਉਹ ਮੰਨਣ ਲਈ ਤਿਆਰ ਨਹੀਂ ਹੁੰਦੀ। ਉਹ ਕਹਿੰਦੀ ਆ ਕਿ ਤੇਰੇ ਕੋਲ ਕੀ ਸਬੂਤ ਆ? ਜੀ ਦੱਸਦੀ ਆ ਕਿ ਮੈਨੂੰ ਰੱਜੋ ਨੇ ਦੱਸਿਆ ਹੈ ਕਿ ਮੈਂ ਫੋਨ ਲਾਇਆ ਸੀ ਤੇ ਫੋਨ ਕਿਸੇ ਹੋਰ ਨੇ ਹੀ ਚੱਕਿਆ ਸੀ, ਤਾਂ ਉਸਨੇ ਇਹ ਵੀ ਕਿਹਾ ਹੈ ਕਿ ਮੇਰਾ ਗਲਾ ਖਰਾਬ ਸੀ, ਕਿਉਂਕਿ ਮੈਂ ਉਸ ਟਾਈਮ ਘਰ ਨਹੀਂ ਹੈਗੀ ਸੀ। ਜੀਤ ਸੋਚਦੀ ਆ ਕਿ ਇਸ ਦੇ ਨਾਲ ਤਾਂ ਕੋਈ ਨਹੀਂ, ਇਸ ਦੀ ਗੱਲ ਤੇ ਕਿਸੇ ਨੇ ਯਕੀਨ ਨਹੀਂ ਕਰਨਾ, ਪਰ ਰੋਜੀ ਨੂੰ ਬਹੁਤ ਗੁੱਸਾ ਚੜ੍ਹਦਾ ਹੈ ਤੇ ਉਹ ਬਲਜੀਤ ਦੇ ਬਹੁਤ ਜ਼ਿਆਦਾ ਥੱਪੜ ਮਾਰਦੀ ਆ ਤੇ ਕਹਿੰਦੀ ਆ ਕਿ ਜੇ ਤੂੰ ਸੱਚ ਨਾ ਦੱਸਿਆ ਤੇ ਮੈਂ ਤੈਨੂੰ ਇਦਾਂ ਹੀ ਕੁੱਟੀ ਜਾਣਾ ਹੈ। ਤਾਂ ਉਸੇ ਵੇਲੇ ਬਲਜੀਤ ਸਾਰੀਆਂ ਗੱਲਾਂ ਮੰਨਣ ਲੱਗ ਜਾਂਦੀ ਆ। ਸੋ ਸਾਰੇ ਜਾਣੇ ਇਹ ਗੱਲਾਂ ਸੁਣ ਵੀ ਲੈਂਦੇ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।